ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁਰੂ ਤੇਗ ਬਹਾਦਰ ਮੋਬਾਈਲ ਸਟੋਰ ਤੇ ਤੁਹਾਡਾ ਸਵਾਗਤ ਆ। ਤੇ ਅੱਜ ਤੋਂ ਅਸੀਂ ਆਪਦਾ ਪਹਿਲਾ YouTube ਤੇ ਵਲੋਗ ਸ਼ੁਰੂ ਕਰਨ ਲੱਗੇ ਆ, ਤੇ ਇਹ YouTube vlog ਤੁਹਾਨੂੰ YouTube ਤੇ ਮਿਲੂਗਾ, Instagram ਤੇ ਨਹੀਂ ਮਿਲਣਾ। ਤੇ ਆਜੋ ਜੀ, ਸਭ ਤੋਂ ਪਹਿਲਾਂ ਅਸੀਂ ਨਜ਼ਰ ਲਾਉਣ ਲੱਗੇ ਆ। ਕਿਸੇ ਨੇ ਸਾਡੇ ਤੇ ਨਜ਼ਰ ਲਾਤੀ ਆ, ਤੇ ਨਜ਼ਰ ਲਾਉਣ ਵਾਲਿਆਂ ਨੂੰ ਸਾਡਾ ਇੱਕੋ ਇੱਕ ਕਹਿਣਾ ਵਾ ਕਿ ਬਾਈ ਸਾਡੇ ਨਾਲ ਤੂੰ ਬਹਿ ਕੇ ਸੌਟ ਆਊਟ ਕਰ ਲਾ, ਸਾਨੂੰ ਨਜ਼ਰ ਨਾ ਲਾ, ਸਾਡਾ ਕੰਮ ਚੱਲ ਰਿਹਾ।
ਸਾਡੇ ਮਗਰ ਜਿਹੜੀਆਂ ਭੂਤਾਂ ਚੜੇਲਾਂ ਸਾਡੇ ਮਗਰ ਲੱਗੀਆਂ, ਪਤੰਦਰ ਇੱਕ ਵੀ ਨਹੀਂ ਆਇਆ ਪਰਸੋਂ ਦਾ।
ਹਾਂ,
ਇਹੋ ਜਿਹੀ ਭੂਤ ਚਿੰਬੜੀ ਆ ਨਾ, ਜੇ ਸਾਡੇ ਹੱਥ ਲੱਗ ਗਈ ਕਰ ਹੁਣ।
ਤੇ ਹੁਣ ਅਸੀਂ ਪਹਿਲਾਂ ਤਾਂ ਜਿਹਨੇ ਨਜ਼ਰ ਲਾਈ ਆ ਉਹਦਾ ਮੂੰਹ ਬਣਾ ਕੇ ਕਿਵੇਂ ਕੁੱਟਾਂਗੇ ਤੁਹਾਨੂੰ ਦਿਖਾਉਂਦੇ ਆ ਇਸੇ ਦੇ ਵਿੱਚ। ਤੇ ਤੇ ਜੁੜੇ ਰਹੋ ਸਾਡੇ ਇਸ ਵੀਡੀਓ ਦੇ ਨਾਲ। ਲੋ ਜੀ, ਰਾਘਵ ਜੀ ਜਿਹੜੇ ਅੱਜ ਉਸ ਨਜ਼ਰ ਲਾਉਣ ਵਾਲੇ ਦਾ ਭੂਤ ਬਣਾਉਣਗੇ। ਚਲੋ ਜੀ, ਆਜੋ।
ਇਹਦੇ ਨਾਲ ਕੁੱਟਣਾ।
ਚਲੋ
ਬੰਦ ਕਰ, ਬੰਦ ਕਰ।
ਆਜੋ, ਆਜਾ ਬਾਹਰ।
ਆਈ ਨਹੀਂ ਬੰਦ ਕਰ ਸਕਦਾ।
ਤੇ ਅਸੀਂ ਜੱਟਾਂ ਵਾਲੀ ਕਰਨ ਲੱਗੇ ਆ, ਤੇ ਮੂੰਹ ਬਣਾ ਕੇ ਤੇ ਚੱਪਲਾਂ ਨਾਲ ਹੀ ਕੁੱਟਣਾ, ਤੇ ਨਜ਼ਰ ਨਜ਼ਰ ਗਾਂਹ ਸਾਡੇ ਤੇ ਲਾਇਓ ਨਾ। ਚਲੋ ਜੀ, ਬਣਾਓ।
ਆ ਬਣ ਗਿਆ ਮੂੰਹ ਵੱਡਾ।
ਚਪਲੀ ਤੋੜ, ਦੂਜੀ ਚਪਲੀ ਨਾਲ ਵੀ।
ਲਈ ਲਈ ਲਈ।
ਹਾਂ, ਆ ਨਜ਼ਰ ਲੈ ਚੁੱਕੀ ਆ, ਤੇ ਹੁਣ ਅਸੀਂ ਵੀਡੀਓ ਬਣਾਵਾਂਗੇ। ਤੇ ਇਹਦੇ ਬਾਰੇ ਤੁਹਾਨੂੰ ਪਤਾ ਹੀ ਆ, ਦਸ ਹਜ਼ਾਰ ਫੋਲੋਅਰ ਪੂਰੇ ਹੋਣ ਤੇ ਅਸੀਂ ਦੇਵਾਂਗੇ ਸੈਮਸੰਗ ਦਾ ਫੋਨ।
ਬਹੁਤ ਜ਼ਿਆਦਾ ਨਜ਼ਰ ਲੱਗੀ ਹੋਈ ਆ।
ਬਹੁਤ ਜ਼ਿਆਦਾ ਨਜ਼ਰ ਲੱਗੀ, ਚਪਲੀ ਤੇ ਚਪਲੀ ਠੋਕੀ ਜਾਂਦੀ ਆ। ਦੇਖ ਲਓ, ਹਜੇ ਵੀ ਰਾਘਵ ਜੀ ਚਪਲੀ ਤੇ ਚਪਲੀ ਹੋਵੇ। ਹਾਂਜੀ, ਨਜ਼ਰ ਲੈ ਚੁੱਕੀ ਆ। ਤੇ ਹਾਂਜੀ ਰਾਘਵ ਜੀ, ਨਜ਼ਰ ਲੈ ਗਈ ਆ?
ਨਜ਼ਰ ਲੈ ਗਈ ਪੂਰੀ, ਪਤਾ ਨਹੀਂ ਕਿਹੜੇ ਕੰਜਰ ਨੇ ਇੰਨੀ ਨਜ਼ਰ ਲੱਗੀ ਸੀ, ਚੱਪਲ ਹੀ ਨਹੀਂ ਸਿੱਧੀ ਹੁੰਦੀ ਪਈ ਸੀ।
ਤੇ ਹੁਣ ਆਪਣਾ ਜੱਟਾਂ ਟੋਟਕਾ ਆ ਗਿਆ ਕਾਬੂ 'ਚ।
ਆ ਗਿਆ, ਆ ਗਿਆ, ਹੁਣ ਨਹੀਂ ਆਉਂਦੀ ਭੂਤ ਭਾਤ।
ਤੇ ਹੁਣ ਅਸੀਂ ਦੋਵੇਂ ਭਰਾ ਰਲ ਕੇ ਬਣਾਉਣ ਲੱਗੇ ਆ ਦੂਜੀ ਆਪਣਾ ਵੀਡੀਓ। ਤੁਹਾਡੇ ਵਾਸਤੇ ਗੇਮਾਂ ਲਿਆਂਦੀਆਂ, ਬਹੁਤ ਵਧੀਆ ਵਧੀਆ ਗੇਮਾਂ।
ਗੇਮ ਦੀ।
ਤੇ ਜੀ ਸੱਤ, ਜੀ ਪੰਜ, ਤੇ ਸਭ ਤੋਂ ਬੈਸਟ ਗੇਮ ਕਿਹੜੀ ਆ?
ਇਹ ਵਾਲੀ ਸਭ ਤੋਂ ਬੈਸਟ ਗੇਮ ਆ। ਇਹ ਤੁਹਾਨੂੰ ਦੱਸਣਗੇ ਡਿਟੇਲ ਤੇ ਮੈਂ
ਇਹ ਦਿਖਾਉਣ, ਇਹ ਰਾਘਵ ਜੀ ਆਪਣਾ ਦਿਖਾਉਣਗੇ ਚਲਾ ਕੇ ਵੀਡੀਓ। ਤੇ ਮੈਂ ਤੁਹਾਨੂੰ ਹੁਣ ਵੀਡੀਓ ਬਣਾਉਣ ਲੱਗੇ ਆ ਜੀ ਕਿ ਗੇਮ ਦੇ ਵਿੱਚ ਕੀ ਪ੍ਰਾਈਜ਼ ਆ, ਕੀ ਕਿੰਨੀਆਂ ਗੇਮਾਂ ਇਹਦੇ ਵਿੱਚ, ਡਿਟੇਲਿੰਗ ਦਊਗਾ ਤੁਹਾਡਾ ਭਰਾ ਆਕਾਸ਼ ਸ਼ਰਮਾ। ਤੇ ਜਿਹੜਾ ਚਲਾਊਗਾ, ਚਲਾਉਣ ਦਾ ਹੱਕਦਾਰ ਹੈਗਾ ਰਘੂ।
ਯਾ ਪਰ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੀ ਆਹ ਗੇਮ ਆ ਸਭ ਤੋਂ ਸਿਰਾ, ਟੇਕਨ ਥ੍ਰੀ ਵੀ ਚੱਲਦੀ ਇਹਦੇ ਚ, ਪੂਰੀ ਐਚ ਡੀ। ਮੈਂ ਖੇਡਦਾ
ਫੁੱਲ ਐਚ ਡੀ ਗੇਮਾਂ ਇਹ ਖੇਡਦਾ, ਤਾਂ ਕਰਕੇ ਇਹਨੂੰ ਜ਼ਿਆਦਾ ਪਤਾ, ਇਹਨੂੰ ਪਸੰਦ ਆ ਜ਼ਿਆਦਾ ਇਹੀ ਗੇਮ। ਤੇ ਇੱਧਰ ਆਓ ਬੇਟੇ, ਇੱਧਰ ਥੋੜੀ ਜ਼ਿਆਦਾ ਕਲੈਰਿਟੀ ਆ ਰਹੀ ਹੈ।
ਹਾਂ, ਇੱਧਰ ਜ਼ਿਆਦਾ ਕਲੈਰਿਟੀ ਉਹਦੀ।
ਓ ਮਾਈ ਗॉड।
ਗੇਮ ਦਿਖਾਓ ਹੁਣ ਦੁਬਾਰਾ ਜਾ ਕੇ ਇੱਧਰ।
ਗੇਮਾਂ ਸਾਰੀਆਂ ਵਧੀਆ, ਪਰ ਜਿਹੜੀ ਇਹ ਗੇਮ ਆ, ਇਹ ਹੈਗੀ ਆਰ ਛੱਤੀ ਐਸ ਗੇਮ, ਬਹੁਤ ਜ਼ਿਆਦਾ ਸਿਰਾ ਸਿਰਾ ਗੇਮ।
ਠੀਕ ਹੈ, ਐਮਾ ਐਮਾਜ਼ੋਨ ਤੇ ਤੁਸੀਂ ਇਹਦਾ ਰੇਟ ਚੈੱਕ ਕਰ ਸਕਦੇ ਹੋ, ਬਾਰਾਂ ਬਾਰਾਂ ਹਜ਼ਾਰ ਦੀਆਂ ਵਿਕਣ ਵਾਲੀਆਂ ਜਿਹੜੀਆਂ ਗੇਮਾਂ ਨੇ। ਇਹ ਤੁਹਾਨੂੰ ਗੁਰੂ ਤੇਗ ਬਹਾਦਰ ਮੋਬਾਈਲ ਸਟੋਰ ਤੇ ਕਿੰਨੇ ਦੀ ਮਿਲੂਗੀ?
ਅਠਾਈ ਸੌ ਦੀ ਗੇਮ।
ਇਹ ਗਲਤ ਕਹਿਤਾ ਜੀ, ਅਠਾਈ ਸੌ ਦੀ ਨਹੀਂ, ਇਹ ਤਿੰਨ ਹਜ਼ਾਰ ਦੀ ਗੇਮ ਆ। ਅਠਾਈ ਸੌ ਦੀ ਤਾਂ ਉਹ ਪਈ ਐਮ ਬਾਈ। ਠੀਕ ਹੈ ਜੀ, ਇਹ ਰੇਟ ਗਲਤ ਲਾਤਾ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਮਾਫੀ। ਤੇ ਹੁਣ ਅਸੀਂ ਆਪਦਾ ਜਿਹੜਾ ਵਲੋਗ ਆ ਉਹ ਖਤਮ ਕਰਨ ਲੱਗੇ ਆ ਤੇ ਮਿਲਦੇ ਆ ਆਪਦੇ ਨੈਕਸਟ ਵਲੋਗ ਦੇ ਵਿੱਚ।
ਹੈਲੋ, ਹਾਂਜੀ।
Thank you.